ਮੈਨੂੰ ਇੱਥੇ ਕੋਈ ਵੀ ਚੀਜ਼ ਇਹਨਾਂ ਦੀ ਚੰਗੀ ਨਹੀਂ ਲੱਗੀ।
ਠੀਕ ਹੈ ਜੀ।
ਮੈਂ ਇੱਥੇ ਗਿਆਰਾਂ ਮਹੀਨੇ ਤੋਂ ਸਟੱਡੀ ਕੀਤੀ, ਦੇਖਿਆ ਇਹਨਾਂ ਦਾ ਢਾਂਚਾ ਕੈਨੇਡਾ ਦਾ, ਕਿਉਂ ਲੋਕੀ ਸਾਡੇ ਲੋਕ ਇੰਨੇ ਰੁਪਈਏ ਚੱਕੀ ਫਿਰਦੇ ਇੱਥੇ, ਇਹੋ ਜਿਹਾ ਕਿਹੜੀ ਕ- ਸੀਗੀ ਚੀਜ਼ ਜਿਹਦੀ ਖਾਤਰ ਰੁਪਈਆ ਅਸੀਂ ਦੇ ਰਹੇ ਸੀ। ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਸਾਡਾ ਪੰਜਾਬ ਦਾ ਰੇਟ ਸੀਗਾ ਕੁੜੀ ਮੁੰਡੇ ਦਾ, ਉਹ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਸੀ।
ਹਾਂਜੀ।
ਅੱਛਾ ਚਲੋ, ਜਦੋਂ ਮੈਂ ਦੇਖਿਆ ਇੱਥੋਂ ਦਾ ਫਰੋਲ ਕੇ ਇਹਨਾਂ ਨੂੰ, ਇੱਥੇ ਇੱਕੋ ਹੀ ਚੀਜ਼ ਬਹੁਤ ਵਧੀਆ ਜਿਹੜੀ ਇੱਥੋਂ ਦੀ ਗਵਰਨਮੈਂਟ ਨੇ ਕੁਦਰਤ ਨੂੰ ਨਹੀਂ ਛੇੜਿਆ।
ਹੂੰ।
ਉੱਚਾ ਥਾਂ ਤੋਂ ਉੱਚੇ ਥਾਂ ਮਕਾਨ ਬਣਾ ਤੇ ਨੀਵਾਂ ਥਾਂ ਤਾਂ ਨੀਵੀਂ ਥਾਂ ਬਣਾ ਤੇ, ਬਾਕੀ ਇੱਥੇ ਇੱਕ ਵੀ ਚੀਜ਼ ਚੰਗੀ ਨਹੀਂ, ਮੈਂ ਇਹ ਗੱਲ ਆਖੂੰਗਾ।
ਜੀ। ਜੀ।
ਉਦੋਂ ਅਗਲੀ ਗੱਲ, ਸਾਡੀਆਂ ਬੁੱਢਿਆਂ ਦੀਆਂ ਪੈਨਸ਼ਨਾਂ ਲਾਉਂਦੇ ਇਹ, ਠੀਕ ਹੈ, ਟਰਮਸ ਐਂਡ ਕੰਡੀਸ਼ਨ ਇਹਨਾਂ ਲਾਈਆਂ ਹੋਈਆਂ, ਉਹ ਗੱਲ ਵੱਖਰੀ ਹੈ, ਪਰ ਪੈਨਸ਼ਨਾਂ ਲਾਉਂਦੇ, ਅਸੀਂ ਇਹਨਾਂ ਦੀ ਫੌਜ 'ਚ ਕਿਹੜਾ ਬੰਦੇ ਮਾਰਦੇ ਨੇ ਵੀ ਸਾਡੀਆਂ ਪੈਨਸ਼ਨਾਂ ਲਾਉਂਦੇ ਆ?
ਹੂੰ ਹੂੰ।
ਉਹਦੇ ਪਿੱਛੇ ਰਾਜ ਕੀ ਆ?
ਜੀ।
ਸਵਾਲ ਤਾਂ ਹੀ ਪੈਦਾ ਹੁੰਦਾ, ਉਹਦੇ ਪਿੱਛੇ ਕੀ ਰਾਜ ਆ?
ਹੂੰ।
ਸਭ ਨਾਲੋਂ ਖਤਰਨਾਕ ਜਿਹੜੀ ਸਾਡੀ ਪੈਨਸ਼ਨ ਹੈ ਸਾਡੇ ਵਾਸਤੇ, ਠੀਕ ਹੈ।
ਓਕੇ ਜੀ।
ਉਦੋਂ ਅਗਲੀ ਗੱਲ, ਆ ਜਿਹੜੇ ਘਰ ਆ, ਇਹਨਾਂ ਦੀਆਂ ਕਿਸ਼ਤਾਂ ਜਿਹੜੀਆਂ ਛੱਬੀ ਸਾਲ ਦੀਆਂ, ਸਤਾਈ ਸਾਲ ਦੀਆਂ ਬੰਨ੍ਹਦੇ ਆ ਲੋਕ।
ਹੂੰ।
ਛੱਬੀ ਸਤਾਈ ਸਾਲ ਬਾਅਦ ਉਤਲਾ ਜਿਹੜਾ ਬਕਸਾ ਉਹ ਤਾਂ ਸਾਡਾ ਹੋ ਜਾਣਾ, ਤੇ ਜਿਹੜੀ ਥੱਲੇ ਵਾਲੀ ਜ਼ਮੀਨ ਹੈ ਜਿਹਦੇ 'ਚ ਬਣਿਆ ਉਹ ਸਾਰੀ ਉਮਰ ਨਹੀਂ ਹੁੰਦੀ।
ਹੂੰ।
ਉਦੋਂ ਅਗਲੀ ਗੱਲ, ਉਹ ਕੀ ਹੈ, ਇੱਥੇ ਜੋ ਕੁਝ ਵੀ ਇੱਥੇ ਹੁੰਦਾ ਇਹਨਾਂ ਦਾ ਕੱਖ ਨਹੀਂ।
ਹੂੰ। ਹੂੰ।
ਸਾਡਾ ਸਾਰਾ ਕੁਝ ਪੰਜਾਬ ਤੋਂ ਆ ਰਿਹਾ।
ਜੀ।
ਫਰੋਜ਼ਨ ਚੀਜ਼ ਹੈ ਜਿੰਨੀ ਵੀ ਆ ਰਹੀ, ਫਰੀਜ਼ਰ ਫਰੀਜ਼ਰੋਂ ਫਰੀਜ਼ਰੀ ਹੋ ਕੇ ਆ ਰਹੀ ਹੈ।
ਬਿਲਕੁਲ ਠੀਕ ਗੱਲ ਹੈ।
ਠੀਕ ਹੈ, ਸਾਡੇ ਉੱਥੇ ਕੂਕਾ ਫਾਰਮ ਤੋਂ ਆ ਰਹੀ ਸਬਜ਼ੀ, ਮੈਂ ਆਪ ਦੇਖ ਕੇ ਆਇਆ, ਉਹ ਉਹਨਾਂ ਨੇ ਕਿਹਾ ਵੀ ਕੈਨੇਡਾ ਨੂੰ ਅਸੀਂ ਘੱਲਦੇ ਇੰਨੀ।
ਹੂੰ ਹੂੰ।
ਉੱਥੋਂ ਚੱਲੀ ਪੰਜਾਬ ਤੋਂ, ਕਿੱਥੋਂ ਦੀ ਜਹਾਜ਼ਾਂ ਨੇ ਫਰੀਜ਼ਰ ਫਰੀਜ਼ਰੀ ਹੋ ਕੇ ਉਹ ਇੱਥੇ ਸਾਡੇ ਘਰਾਂ 'ਚ ਦੋ ਦੋ ਫਰਿੱਜ ਰੱਖੇ, ਇੱਥੇ ਆਉਂਦੀ ਆ ਉਹ।
ਹੂੰ ਹੂੰ। ਹੂੰ।
ਜਦੋਂ ਅਸੀਂ ਉਹ ਖਾਵਾਂਗੇ, ਸਾਡੇ ਸਰੀਰ ਨਾਲ ਕੀ ਵਾਪਰੂਗਾ?
ਜੀ।
ਉਦੋਂ ਅਗਲੀ ਗੱਲ, ਬੁੱਢਿਆਂ ਨੂੰ ਇਹ ਬਿਲਕੁਲ ਮੈਡੀਸਨ ਦੇ ਕੇ ਰਾਜੀ ਨਹੀਂ, ਕਿਉਂਕਿ ਬੁੱਢਿਆਂ ਨੂੰ ਮਰਨਾ ਭਾਲਦੇ ਆ।
ਹੂੰ।
ਬੁੱਢੇ ਮਰਨਗੇ ਤਾਂ ਇਹ ਪੈਲੀਆਂ ਜਿਹੜੀਆਂ ਪਿਛਲੀਆਂ ਜਾਇਦਾਦਾਂ ਇਹਨਾਂ ਦੀਆਂ, ਉਹ ਜਿਹੜੀਆਂ ਬੱਚਿਆਂ ਨੂੰ ਮਿਲਣਗੀਆਂ, ਬੱਚੇ ਜਾਣ ਨੂੰ ਤਿਆਰ ਨਹੀਂ।
ਹੂੰ।
ਉਹ ਵੇਚ ਕੇ ਆਉਣਗੇ ਤੇ ਪੈਸਾ ਸਾਰਾ ਸਾਰਾ ਕੈਨੇਡਾ ਆਊਗਾ। ਮੈਂ ਇਹ ਗੱਲ ਆਖੂੰਗਾ। ਉਦੋਂ ਅਗਲੀ ਗੱਲ ਕੀ ਹੈ ਬਈ, ਸਾਡੇ ਪੁਰਾਣੇ ਸਮੇਂ ਵਿੱਚ ਹੀ ਬਜ਼ੁਰਗ ਜਾਂਦੇ ਰਹੇ ਬਾਹਰਲੀ ਕੰਟਰੀਆਂ ਨੂੰ, ਜਿਵੇਂ ਅਫਰੀਕਾ ਵਗੈਰਾ।
ਜੀ। ਜੀ।
ਉਹ ਜਾਂਦੇ ਸੀ ਖੱਟਣ ਕਮਾਉਣ।
ਜੀ।
ਅਸੀਂ ਆਏ ਆ ਆਪਦਾ ਖਾਨਦਾਨ ਗਵਾਉਣ, ਖਾਨਦਾਨ ਗਵਾਉਣ।
ਲਟਾਉਣ। ਹੂੰ।
ਇੱਥੋਂ ਮੁੜਨਾ ਹੀ ਨਹੀਂ ਕਿਸੇ ਨੇ।
ਹੂੰ ਹੂੰ।
ਜਦੋਂ ਮੁੜਿਆ ਨਾ ਤੇ ਖਾਨਦਾਨ ਤਾਂ ਸਾਡੇ ਖਤਮ ਹੋ ਗਿਆ।
ਹੂੰ।
ਇਹ ਵੀ ਇਹਨਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਤੇ ਤੀਜੀ ਪੀੜ੍ਹੀ ਹੈ ਜਿਹੜੀ ਸਾਡੀ, ਉਹ ਬੱਚੇ ਜੰਮਣ ਦੇ ਕਾਬਿਲ ਨਹੀਂ ਰਹਿੰਦੀ।
ਹੂੰ ਹੂੰ।
ਅੰਗਰੇਜ਼ ਆਪਦੇ ਘਰਾਂ ਵਾਲੀਆਂ ਤੇ ਆਪਦੇ ਬੱਚੇ ਕਿਉਂ ਕੱਢ ਕੇ ਲੈ ਗਏ?
ਹੂੰ ਹੂੰ।
ਆਈ ਸਮਝ? ਉਹਨਾਂ ਦਾ ਇੱਕ ਵੀ ਅੱਜ ਇੱਥੇ ਔਰਤ ਨਹੀਂ, ਉਹ ਇੱਕ ਵੀ ਉਹਨਾਂ ਦਾ ਬੱਚਾ ਨਹੀਂ। ਆਪ ਆਉਂਦੇ ਆ, ਆਪਦਾ ਕਾਰੋਬਾਰ ਵੇਖਦੇ ਆ ਤੇ ਤਲ ਚਲੇ ਜਾਂਦੇ ਆ। ਦੂਸਰੇ ਕੰਟਰੀਆਂ, ਇੱਕ ਸੌ ਬਾਹਠ ਕੰਟਰੀਆਂ ਦੇ ਲੋਕ ਬੈਠੇ ਆ ਇੱਥੇ ਜਿਹੜੇ ਸਾਡੇ ਵਰਗੇ ਹੈਗੇ।
ਹੂੰ ਹੂੰ।
ਅਸੀਂ ਕੋਈ ਸਿਆਣੇ ਲੋਕ ਨਹੀਂ ਹੈ। ਜੱਟ ਨੂੰ ਚਾਹੀਦੀ ਹੈ ਜ਼ਮੀਨ, ਜਿੱਥੇ ਦਸ ਪੈਂਦੀ ਵੇ ਇੱਥੇ ਜ਼ਮੀਨ ਵਿਕਦੀ ਹੈ।
ਹੂੰ ਹੂੰ।
ਜੱਟ ਆਪਦੇ ਦਸ ਕਿੱਲੇ ਵੇਚ ਕੇ ਉੱਥੋਂ ਤੋਂ ਚੁੱਪ ਕਰਕੇ ਆ ਜਾਂਦਾ।
ਹੂੰ ਹੂੰ।
ਇੱਥੇ ਜ਼ਮੀਨ ਦੇ ਲਿਹਾਜ਼ ਨਾਲ ਵੀ ਇਹਨਾਂ ਨੇ ਵੀਜ਼ੇ ਦਿੱਤੇ ਆ ਸਨ ਗਿਆਰਾਂ ਦੇ ਵਿੱਚ, ਬਵੰਜਾ ਲੱਖ ਰੁਪਈਆ ਦਿਓ ਤੇ ਵੀਜ਼ਾ ਲੈ ਲਓ।
ਜੀ ਜੀ। ਜੀ। ਹੂੰ ਹੂੰ।
ਉਹ ਲੋਕਾਂ ਨੇ ਜ਼ਮੀਨਾਂ ਵੇਚ ਕੇ ਦਿੱਤੇ ਆ।
ਹੂੰ ਹੂੰ।
ਹੁਣ ਕੀ ਹੈ ਬਈ, ਇਸ ਵਾਸਤੇ ਜਾਣੀ ਕੈਨੇਡਾ ਦੇ ਵਿੱਚ ਮੈਨੂੰ ਤਾਂ ਕੋਈ ਚੀਜ਼ ਚੰਗੀ ਲੱਗੀ, ਇੱਕੋ ਇੱਕ ਚੀਜ਼ ਹੈ ਇੱਥੇ, ਸਫਾਈ ਹੈ।
ਜੀ।
ਇਹ ਲੋਕ ਜਿਹੜੇ ਇੱਥੋਂ ਵਾਲੇ ਨੂੰ ਜੇ ਮੈਂ ਪੁੱਛਦਾ ਵੀ ਇੱਥੇ ਕੀ ਚੀਜ਼ ਚੰਗੀ, ਕਿੰਨੀ ਸਫਾਈ ਹੈ, ਤੇ ਸਫਾਈ ਜਦੋਂ ਇਹਨਾਂ ਕੋਲ ਸਿੱਟਣ ਨੂੰ ਕੁਛ ਨਹੀਂਗਾ ਤੇ ਸਫਾਈ ਕਾ ਸਫਾਈ ਹੋਣੀ, ਹੋਰ ਕੀ ਹੋਣਾ ਇੱਥੇ?
ਹੂੰ। ਹੂੰ। ਤੇ ਉਹ ਵੀ ਟੈਕਸ ਹੀ ਭਰਦੇ ਆ, ਤਾਂ ਹੀ ਸਫਾਈ ਕਰ ਰਹੇ।
ਟੈਕਸ ਟੈਕਸ ਹੈ।